ਇਹ ਉਹ ਤੇ ਅਸੀਂ ਉਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਅੱਜ ਕਰ ਰਹੇ ਹਾਂ ਕਿ ਜੇ ਕੋਈ ਸਾਡੇ ਇਹੋ ਜਿਹਾ ਬੰਦਾ ਕਾਬੂ ਆ ਗਿਆ ਤਾਂ ਜਿੰਨੀਆਂ ਬੱਸਿਸ ਆ ਰਹੀਆਂ ਨੇ ਇੱਥੇ ਫਿਲਹਾਲ, ਅਸੀਂ ਉਹ ਬੱਸਿਸ ਨੂੰ ਚੈੱਕ ਕਰ ਰਹੇ ਹਾਂ ਕਿ ਬੱਸ ਦੇ ਵਿੱਚ ਜੇ ਕੋਈ ਆਉਂਦਾ ਲੈ ਕੇ ਤਾਂ ਉਹਨੂੰ ਕਾਬੂ ਕੀਤਾ ਜਾ ਸਕੇ। ਫਿਰ ਇਹ ਜਿਹੜਾ ਕੋਆਰਡੀਨੇਟ ਸਰਚ ਹੈ ਜੀ, ਵੀ ਸਮੇਂ-ਸਮੇਂ ਸਿਰ ਨਾ ਸਾਨੂੰ ਉੱਤੋਂ ਡਾਇਰੈਕਸ਼ਨਸ ਆਉਂਦੀਆਂ ਨੇ। ਕਈ ਵਾਰੀ ਤਾਂ ਅਸੀਂ ਡਿਸਟ੍ਰਿਕਟ 'ਚ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਤੇ ਜਿਹੜੇ ਡਿਫਰੈਂਟ ਸਾਨੂੰ ਪ੍ਰੋਗਰਾਮਸ ਮਿਲਦੇ ਨੇ, ਹਨਾ ਜੀ, ਕੋਆਰਡੀਨੇਟ ਸਰਚ ਅਸੀਂ ਡਿਸਟ੍ਰਿਕਟ ਲੈਵਲ ਦਾ ਆਰਗੇਨਾਈਜ਼ ਕਰਦੇ ਹਾਂ, ਧੂਰੀ ਜਾਂ ਸੁਨਾਮ। ਉਦੋਂ ਫਿਰ ਪੂਰੀ ਡਿਸਟ੍ਰਿਕਟ ਦੀ ਅਸੀਂ ਪਹਿਲਾਂ ਜਿਹੜੀ ਹੈ ਫੋਰਸ ਇਕੱਠੀ ਕਰਕੇ ਤੇ ਸਰਪ੍ਰਾਈਜ਼ ਚੈੱਕ ਕਰਦੇ ਹਾਂ ਉਹਨਾਂ ਦਾ। ਲੇਕਿਨ ਕਈ ਵਾਰੀ ਸਾਨੂੰ ਡਾਇਰੈਕਸ਼ਨਸ ਉੱਤੋਂ ਡੀਜੀ ਆਫਿਸ ਤੋਂ ਪੂਰੇ ਪੰਜਾਬ 'ਚ ਆਉਂਦੀਆਂ ਨੇ ਵੀ ਅੱਜ ਕੋਆਰਡੀਨੇਟ ਸਰਚ ਹੈ ਤੇ ਹਰ ਸਬ ਡਿਵੀਜ਼ਨ 'ਚ ਕਰਨਾ। ਸੋ ਉਹਦੇ 'ਚ ਫਿਰ ਅਲੱਗ-ਅਲੱਗ ਅਫਸਰਸ ਨੂੰ ਸਬ ਡਿਵੀਜ਼ਨਸ ਵੰਡ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਆਪਣੀ ਲਿਮਟਿਡ ਫੋਰਸ ਨਾਲ ਹੀ ਕੋਆਰਡੀਨੇਟ ਸਰਚ ਕਰਨਾ ਪੈਂਦਾ ਹੈਗਾ। ਤੇ ਜਿਵੇਂ ਕਿ ਹੋਰ ਵੀ ਡਿਊਟੀਆਂ ਉਸ ਦਿਨ ਹੁੰਦੀਆਂ, ਅੱਜ ਜਿਵੇਂ ਘੱਟ ਹੈ ਤਾਂ ਅਸੀਂ ਸਰਪ੍ਰਾਈਜ਼ਿੰਗਲੀ ਜਿਹੜੀਆਂ ਬੱਸਸ ਆ ਰਹੀਆਂ ਨੇ ਪਿੱਛੋਂ ਤੇ ਉਹਨਾਂ ਲਈ ਤਾਂ ਸਰਪ੍ਰਾਈਜ਼ ਐਲੀਮੈਂਟ ਹੀ ਹੈ ਕਿ ਉਹਨਾਂ ਨੂੰ ਕੀ ਪਤਾ ਕਿ ਉੱਥੇ ਬੱਸ ਸਟੈਂਡ ਤੇ ਪੁਲਿਸ ਮਿਲੂਗੀ ਅੱਗੇ। ਤਾਂ ਜਿਹੜਾ ਬੰਦਾ ਕੋਈ ਬੱਸ ਦੇ ਵਿੱਚ ਅ, ਇਹੋ ਜਿਹਾ ਕੋਈ ਨਾਰਕੋਟਿਕ ਸਬਸਟੈਂਸ ਲੈ ਕੇ ਅ, ਜੇ ਵਰਤਦਾ ਹੋਇਆ ਬੱਸ ਸਰਵਿਸ ਇਹ ਉਹ, ਤੇ ਅਸੀਂ ਉਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਅੱਜ ਕਰ ਰਹੇ ਹਾਂ ਕਿ ਜੇ ਕੋਈ ਸਾਡੇ ਇਹੋ ਜਿਹਾ ਬੰਦਾ ਕਾਬੂ ਆ ਗਿਆ ਤਾਂ ਜਿੰਨੀਆਂ ਬੱਸਿਸ ਆ ਰਹੀਆਂ ਨੇ ਇੱਥੇ ਫਿਲਹਾਲ, ਅਸੀਂ ਉਹ ਬੱਸਿਸ ਨੂੰ ਚੈੱਕ ਕਰ ਰਹੇ ਹਾਂ ਕਿ ਬੱਸ ਦੇ ਵਿੱਚ ਜੇ ਕੋਈ ਆਉਂਦਾ ਲੈ ਕੇ ਤਾਂ ਉਹਨੂੰ ਕਾਬੂ ਕੀਤਾ ਜਾ ਸਕੇ। ਫਿਰ ਇਹ ਜਿਹੜਾ ਕੋਆਰਡੀਨੇਟ ਸਰਚ ਹੈਗਾ, ਇਹਦਾ ਡੈਟਰੈਂਟ ਇਫੈਕਟ ਬੜਾ ਹੁੰਦਾ। ਹੁਣ ਮੰਨ ਲਓ ਅੱਜ ਇੱਥੇ ਕਿਸੇ ਨੇ ਕੋਈ ਇਹੋ ਜਿਹਾ ਬੰਦਾ ਵਿੱਚ ਹੈਗਾ, ਲੇਕਿਨ ਅੱਜ ਉਹ ਕੋਈ ਸਮਾਨ ਨਹੀਂ ਲੈ ਕੇ ਆਇਆ ਜਾਂ ਕੁਛ, ਸੋ ਉਹਨਾਂ ਨੂੰ ਇਹ ਡਰ ਵੀ ਪੈ ਜਾਂਦਾ ਕਿ ਅੱਗੇ ਤੋਂ ਕਿਸੇ ਵੀ ਬੱਸ ਸਟੈਂਡ ਤੇ ਕਿਤੇ ਵੀ ਉਹਨਾਂ ਦੀ ਕਦੀ ਵੀ ਚੈਕਿੰਗ ਹੋ ਸਕਦੀ ਹੈ।